ਹਾਂਜੀ ਦੋਸਤੋ, ਨਮਸਕਾਰ। ਲੰਡਨ ਦੇ ਵਿੱਚ ਖੜ੍ਹੇ ਹਾਂ, ਰਿਪਟਨ ਸਿਟੀ ਆ ਸ਼ਹਿਰ ਜਾਂ ਪਿੰਡ ਕੋਈ ਵੀ ਛੋਟਾ ਕਸਬਾ ਮੰਨ ਲੈਂਦੇ ਹਾਂ ਆਪਾਂ। ਉੱਥੋਂ ਦਾ ਤੁਹਾਨੂੰ ਦਿਖਾਉਂਦੇ ਹਾਂ ਕੁਛ ਨਜ਼ਾਰਾ ਅਲੱਗ ਜਿਹਾ। ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਤਾਂ ਐਡੇ ਐਡੇ ਕੁ ਆਪਾਂ ਖਾਲਾ ਸੂਏ ਹੀ ਕਹਿ ਸਕਦੇ ਹਾਂ, ਪਰ ਇੱਥੇ ਇਹਨਾਂ ਨੇ ਇੱਕ ਤਰ੍ਹਾਂ ਦਾ ਨੂੰ ਝੀਲ ਦਾ ਰੂਪ ਦਿੱਤਾ ਹੁੰਦਾ ਆ, ਜਿਹਦੇ ਵਿੱਚ ਇਹ ਪੂਰਾ ਜਿਹੜੇ ਗੋਰੇ ਨੇ ਇੱਧਰ ਦੇ ਪੂਰਾ ਇੰਜੋਏ ਕਰਦੇ ਨੇ। ਦੇਖ ਸਕਦੇ ਹੋ ਤੁਸੀਂ, ਉਹ ਜਿਵੇਂ ਉਹ ਕਿਸ਼ਤੀ ਜਾ ਰਹੀ ਆ, ਉਹਦੇ ਵਿੱਚ ਉਹਨਾਂ ਦਾ ਸਾਰਾ ਸਿਸਟਮ ਹੋਊਗਾ ਜੀ, ਵਿੱਚ ਖਾਣ ਪੀਣ ਤੋਂ ਲੈ ਕੇ ਰਿਹਾਇਸ਼ ਤੱਕ ਦਾ। ਠੀਕ ਆ ਜੀ। ਇਹਨਾਂ ਨੇ ਆਪਣਾ ਜਿੰਨਾ ਵੀ ਚਿਰ ਪਾਰਟ ਟਾਈਮ ਜਾਂ ਜੋ ਵੀ ਜਿੰਨਾ ਵੀ ਟਾਈਮ ਇਹਨਾਂ ਦਾ ਹੁੰਦਾ ਆ, ਉਨਾ ਟਾਈਮ ਇਹਨਾਂ ਨੇ ਇੱਥੇ ਇੰਜੋਏ ਕਰਨਾ ਹੁੰਦਾ ਆਪਣਾ। ਆ ਦੇਖ ਸਕਦੇ ਹੋ ਝੀਲ ਦੇ ਵਿੱਚ ਕਿੰਨੀਆਂ ਇਹ ਕਿਸ਼ਤੀਆਂ ਖੜ੍ਹੀਆਂ, ਸਾਰੀਆਂ ਜਾਣੀ ਕਿ ਜਿਹੜੀਆਂ ਬੰਦ ਕੀਤੀਆਂ ਹੋਈਆਂ ਨੇ, ਕਵਰ ਕੀਤੀਆਂ ਹੋਈਆਂ ਨੇ। ਠੀਕ ਆ ਜੀ, ਬੰਨੀਆਂ ਵੀ ਹੋਈਆਂ ਨੇ। ਤੁਹਾਨੂੰ ਹੋਰ ਵੀ ਦਿਖਾਉਣਾ ਮੈਂ ਕੁਛ। ਆਹ ਦੇਖੋ, ਜਿਵੇਂ ਇਹ ਬੰਨੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਤੇ ਇੱਕ ਨਹੀਂ ਹੈਗੀਆਂ, ਕਾਫੀ ਖੜ੍ਹੀਆਂ ਨੇ, ਕਾਫੀ ਹੱਦ ਤੱਕ ਖੜ੍ਹੀਆਂ ਨੇ, ਕਾਫੀ ਹੱਦ ਤੱਕ ਖੜ੍ਹੀਆਂ ਨੇ। ਦੇਖ ਸਕਦੇ ਹੋ ਤੁਸੀਂ ਵੀ ਕਿਵੇਂ ਇਹ ਇੰਜੋਏ ਕਰਦੇ ਨੇ ਉਰੇ।
ਮੇਰਾ
ਤੇ ਇਹ ਜਿਹੜੀ ਝੀਲ ਆ, ਇਹਦੇ ਵਿੱਚ ਜਾਂਦੇ ਨੇ, ਆਪਣਾ ਮਨੋਰੰਜਨ ਕਰਦੇ ਨੇ, ਜਿੱਥੇ ਕਿਤੇ ਜਾਣਾ ਉੱਥੇ ਰੋਕ ਲੈਂਦੇ ਨੇ ਇਹ। ਤੇ ਆਪਣੇ ਨਾਲੋਂ ਕਾਫੀ ਜ਼ਿਆਦਾ ਜਾਣੀ ਕਿ ਇਹ ਵੱਧ ਇੰਜੋਇਮੈਂਟ ਕਰਦੇ ਨੇ, ਵੀ ਕਹਿੰਦੇ ਵੀ ਜਿੰਨੇ ਕੁ ਪੈਸੇ ਬਣਾ ਲਏ ਉਨੇ ਕੁ ਖਰਚ ਲਏ। ਇਹ ਲੰਡਨ ਦੇ ਵਿੱਚ ਰਿਪਟਨ ਸਿਟੀ ਆ, ਦੇਖ ਸਕਦੇ ਹੋ ਤੁਸੀਂ। ਆਹ ਪਾਰਕਿੰਗ ਬਣੀ ਆ ਗੱਡੀਆਂ ਦੀ। ਵਿਪਨ ਜੀ, ਦੱਸਿਓ ਮਾੜਾ ਜਿਹਾ ਕਿ ਜਿਵੇਂ ਵੀ ਇਹ ਜਿਹੜੀਆਂ ਇਹਨਾਂ ਦੀਆਂ ਕਿਸ਼ਤੀਆਂ ਨੇ ਬਣੀਆਂ ਹੋਈਆਂ, ਕੀ ਸਿਸਟਮ ਹੈ ਇਹਨਾਂ ਦੇ? ਆਪਣੇ ਪ੍ਰਾਈਵੇਟ ਨੇ ਜਾਂ ਸਰਕਾਰ ਵੱਲੋਂ ਮਿਲੀਆਂ ਹੁੰਦੀਆਂ ਇਹਨਾਂ ਨੂੰ?
ਪ੍ਰਾਈਵੇਟ ਹੈ ਜੀ।
ਪ੍ਰਾਈਵੇਟ ਨੇ।
ਹਾਂਜੀ, ਇਹਨਾਂ ਦੇ ਰਜਿਸਟਰ ਨੰਬਰ ਹੁੰਦੇ ਆ, ਇਹਨਾਂ ਦੇ ਟੈਕਸ ਵਗੈਰਾ ਜਾਂਦਾ।
ਜਿਵੇਂ ਆਪਣੇ ਗੱਡੀਆਂ ਦੇ ਵਗੈਰਾ ਰਜਿਸਟਰਡ ਨੰਬਰ ਹੁੰਦੇ ਨੇ, ਸਾਰਾ ਕੁਝ ਹੁੰਦਾ ਆ।
ਹਾਂਜੀ, ਇੰਸ਼ੋਰੈਂਸ ਵੀ ਹੁੰਦੀ ਹੈ। ਟੋਟਲੀ ਗੱਡੀਆਂ ਵਾਂਗੂ।
ਯਾਨੀ ਕਿ ਇਹਨਾਂ ਨੇ ਆਪਣਾ ਯਾਨੀ ਕਿ ਪਰਸਨਲ ਪਲੇਟਫਾਰਮ ਬਣਾਇਆ ਹੋਇਆ ਇੱਥੇ ਇੰਜੋਇਮੈਂਟ ਦੇ ਲਈ।
ਬਿਲਕੁਲ ਬਿਲਕੁਲ ਜੀ। ਉਹ ਕੋਲ ਗੱਡੀ ਆਉਂਦੀ ਇੱਕ ਜਾਂਦੀ ਇੱਧਰੋਂ।
ਤੇ ਇਹ ਚੱਲਦੀਆਂ ਕਾਹਤੇ, ਸੂਰਜ ਤੇ ਚੱਲਦੀਆਂ ਜਾਂ ਕਿਵੇਂ ਸਿਸਟਮ ਆ? ਸੂਰਜ ਡੀਜ਼ਲ ਸਿਸਟਮ ਹੈ।
ਇਹ ਡੀਜ਼ਲ ਡੀਜ਼ਲ ਸਿਸਟਮ ਹੈ ਉਹ ਉਹ ਉੱਧਰ ਆ ਰਹੀ ਹੈ।
ਜਿਹੜੀਆਂ ਸੂਰਜ ਦੀਆਂ ਪਲੇਟਾਂ ਲਾਈਆਂ, ਇਹ ਕਾਹਦੇ ਲਈ ਲਾਈਆਂ ਹੋਈਆਂ ਨੇ?
ਇਹ ਅੰਦਰ ਬਿਜਲੀ ਵਾਸਤੇ।
ਅੱਛਾ, ਬਿਜਲੀ ਵਾਸਤੇ ਹੈ ਨਾ ਜੀ।
ਅੰਦਰ ਜਿਵੇਂ ਬੈਡਰੂਮ ਵਗੈਰਾ ਬਣਾਇਆ, ਬਾਥਰੂਮ ਹੈ, ਕਿਚਨ ਹੈ, ਕੋਈ ਵੀ ਇਲੈਕਟ੍ਰੋਨਿਕ ਯੂਜ਼ ਕਰਨਾ ਆਈਟਮ।
ਅੱਛਾ ਜੀ। ਇਹ ਯਾਨੀ ਕਿ ਜਿੰਨੇ ਤਕਰੀਬਨ ਸਾਰੇ ਦੇ ਬੋਟ ਨੇ, ਇਹਨਾਂ ਦੇ ਆਪਣੇ ਪਰਸਨਲ ਬੋਟ ਨੇ, ਸਿਰਫ ਇੰਜੋਇਮੈਂਟ ਕਰਨ ਲਈ ਆਪਣੇ ਰੱਖੇ ਹੋਏ ਨੇ ਇਹਨਾਂ ਨੇ।
ਹਾਂਜੀ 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 ਹਾਂਜੀ।
ਇਹ ਝੀਲ ਅੱਗੇ ਕਿਤੇ ਅੱਗੇ ਨਿਕਲ ਜਾਂਦੀ ਹੈ ਕਿ ਬਸ ਥੋੜ੍ਹੀ ਜਿਹੀ ਚੀਜ਼ ਕਵਰ ਹੁੰਦੀ ਹੈ?
ਨਹੀਂ ਨਹੀਂ ਨਹੀਂ, ਇਹ ਲੰਬੀ ਹੈ ਜੀ ਪੂਰੀ ਆ, ਪਰ ਜਿਵੇਂ ਆਪਣੇ ਨਹਿਰਾਂ ਹੁੰਦੀਆਂ ਉਵੇਂ ਆ।
ਉੱਦਾਂ ਆ ਇਹ ਵੀ ਇੱਥੇ ਇਹਨਾਂ ਨੇ ਆਪਣੇ ਆਪਣੇ ਪਲੇਟਫਾਰਮ ਬਣਾਏ ਹੋਏ ਨੇ ਸਟਾਪ ਕਰਨ ਦੇ ਲਈ,
ਹਾਂਜੀ ਬਿਲਕੁਲ ਜੀ, ਬਿਲਕੁਲ
ਸਟਾਪ ਕਰਨ ਲਈ ਆਪਣੇ ਆਪਣੇ ਪਲੇਟਫਾਰਮ ਬਣਾਏ ਹੋਏ ਨੇ ਇਹਨਾਂ ਨੇ, ਹੈਂ।
ਬਿਲਕੁਲ ਜੀ। ਜਿਨ੍ਹਾਂ ਦੇ ਨਹੀਂ ਹੈਗੀ ਉਹ ਇੱਦਾਂ ਖੜ੍ਹੀ ਕਰਨਗੇ ਸਾਈਡ 'ਤੇ, ਜਿਵੇਂ ਆਹ ਖੜ੍ਹੀ ਆ, ਉਹ ਖੜ੍ਹੀ ਆ। ਉਹਨਾਂ ਨੇ ਆਪਣਾ ਲਹਿਦਾ ਬਣਾਇਆ ਪੈਸੇ ਲਾ ਕੇ, ਉਹ ਇੱਕ ਝੰਡਾ ਲੱਗਿਆ ਉੱਥੇ ਵੀ ਬਣਿਆ ਹੋਇਆ।
ਹਾਂਜੀ ਹਾਂਜੀ। ਅੱਛਾ ਜੀ। ਜਿੱਦਾਂ ਜਾਣੀ ਕਿ ਜੇ ਖੜ੍ਹੇ ਨੇ ਜਿਹੜੇ ਇਹ ਇਹਨਾਂ ਦੇ ਇਹਨਾਂ ਦੇ ਆਪਣੇ ਨੇ, ਇਹ ਕੋਈ ਚਲਾ ਸਕਦੇ ਜੇ ਇਹਨਾਂ ਨੇ ਚਲਾਉਣੇ ਹੁਣ ਵਿੱਚ?
ਇਹਨਾਂ ਦੇ ਆਪਣੇ। ਹਾਂਜੀ ਹਾਂਜੀ, ਆਹ ਕੋਈ ਚਲਾਈ ਜਾਂਦੇ ਇੱਧਰ।
ਕੋਈ ਕੋਈ ਟਾਈਮ ਪੀਰੀਅਡ ਹੁੰਦਾ ਕੋਈ ਚਲਾਉਣ ਦਾ ਇਹਨਾਂ ਦਾ?
ਨਹੀਂ ਨਹੀਂ, ਆਹ ਕੋ ਲਿਖਿਆ ਰਜਿਸਟਰਡ ਐਟ ਬਰਮਿੰਘਮ, ਨੰਬਰ ਚੌਦਾਂ ਸੌ ਪਝੱਤਰ।
ਕੋਈ ਟਾਈਮ ਪੀਰੀਅਡ ਨਹੀਂ ਹੁੰਦਾ ਜਦੋਂ ਮਨ। ਅੱਛਾ ਜੀ, ਵੀ ਬਰਮਿੰਘਮ ਤੋਂ ਰਜਿਸਟਰਡ ਹੋਇਆ ਹੋਇਆ ਇਹ।
ਬਿਨਾਂ ਪਲੇਟ ਨੰਬਰ ਪਲੇਟ ਤੋਂ ਚਲਾ ਹੀ ਨਹੀਂ ਸਕਦੇ ਜੀ।
ਓਕੇ ਓਕੇ ਓਕੇ।
ਬਿਨਾਂ ਆਹ ਦੇਖੋ, ਆਹ ਲੱਗਿਆ।
ਆ ਦੇਖ ਸਕਦੇ ਹੋ ਤੁਸੀਂ ਜਿਹੜੇ ਸ਼ਿਪ ਖੜ੍ਹੇ ਨੇ, ਦੇਖ ਸਕਦੇ ਹੋ ਜਿਹੜੇ ਸ਼ਿਪ ਖੜ੍ਹੇ ਨੇ ਕਿਵੇਂ, ਜਿਹੜੇ ਇਹਨਾਂ ਦੇ ਆਪਣੇ ਪ੍ਰਾਈਵੇਟ ਪਰਸਨਲ ਨੇ, ਸਿਰਫ ਇੰਜੋਇਮੈਂਟ ਲਈ।
ਆਹ ਫੁੱਲ ਬੂਟੇ ਲਾਏ ਉੱਪਰ, ਕੱਪੜੇ ਸੁਕਾਏ।
ਆ ਫੁੱਲ ਬੂਟੇ ਲਾਏ ਹੋਏ ਨੇ ਉੱਪਰ, ਕੱਪੜੇ ਵੀ ਸੁੱਕਣੇ ਪਾਏ ਹੋਏ ਨੇ। ਆਪਣੇ ਰਹਿਣ ਦੇ ਲਈ ਬਣਾਇਆ ਹੋਇਆ ਇਹਨਾਂ ਨੇ, ਜਾਣੀ ਕਿ ਤਰ੍ਹਾਂ ਇੱਕ ਰਹਿਣ ਬਸੇਰਾ ਜਿਹਾ, ਵਿੱਚ ਬੈੱਡਰੂਮ ਵਗੈਰਾ, ਵਿੱਚ T V, L E D system ਸਾਰਾ, ਵਾਈਫਾਈ, ਨੈਟਵਰਕਿੰਗ ਸਾਰਾ ਕੁਛ ਚੱਲਦਾ ਇਹਦੇ ਵਿੱਚ। ਜਿੱਥੇ ਤੱਕ ਦੂਰ ਤੱਕ ਤੁਸੀਂ ਨਿਗਾਹ ਮਾਰੋਗੇ, ਤੁਹਾਨੂੰ ਇਹੀ ਕੁਛ ਦਿਖਣਾ ਆ। ਲੈ ਆਹ ਦੇਖ ਸਕਦੇ ਹੋ, ਕੱਪੜੇ ਸੁੱਕਣੇ ਪਾਏ ਇਹਨਾਂ ਨੇ ਆਪਣੇ। ਛੋਟਾ ਨਹੀਂ, ਕਾਫੀ ਦੂਰ ਤੱਕ ਚਲਿਆ ਜਾਂਦਾ, ਜਿਵੇਂ ਆਪਣੇ ਨਹਿਰਾਂ ਹੁੰਦੀਆਂ ਨੇ ਉਸ ਹਿਸਾਬ ਨਾਲ ਹੁੰਦਾ।
ਬੰਨ ਕਰਕੇ ਬੰਨ ਕੇ
ਦੇਖ ਸਕਦੇ ਹੋ ਕਿਸ ਤਰ੍ਹਾਂ ਕੁੱਤਿਆਂ ਨੂੰ ਵੀ ਸੈਰ ਕਰਾ ਰਹੇ ਨੇ, ਘੁਮਾ ਰਹੇ ਨੇ। ਇਹ ਬਹੁਤ ਵਧੀਆ ਉਰੇ ਸਿਸਟਮ ਆ ਆਪਣੇ ਨਾਲ।
ਇਹ
ਆਪਾਂ ਤਾਂ ਜੇ ਮੇਰੇ ਖਿਆਲ
ਟਾਈਮ ਤੇ ਨਹੀਂ ਸੁੱਕਣਾ ਪਿਆ ਜੀ।
ਸੋਚ ਵੀ ਨਹੀਂ ਸਕਦੇ ਵੀ ਇਹਨਾਂ ਨਾਲੋਂ ਵੀ ਕਿੰਨੇ ਪਿੱਛੇ ਹੋਵਾਂਗੇ ਜਿੰਨੇ ਆਪਣੇ ਨਾਲੋਂ ਅੱਗੇ ਨੇ। ਜਿਹੜੀ ਆਵਾਜ਼ ਆ ਰਹੀ ਆ ਪਿੱਛੋਂ ਟ੍ਰੇਨ ਦੀ ਆ ਰਹੀ ਆ, ਬਹੁਤ ਲੋੜ ਤੋਂ ਵੱਧ ਸਪੀਡ 'ਤੇ ਜਾਣੀ ਕਿ ਜਾ ਰਹੀ ਹੈ, ਦੱਸ ਵੀ ਨਹੀਂ ਸਕਦੇ ਹੈਗੇ। ਅੱਖ ਝਮਕਦੇ ਸਾਰੇ ਨਿਕਲ ਜਾਂਦੀ ਆ। ਬਾਕੀ ਤੁਹਾਨੂੰ ਹੋਰ ਵੀ ਇੱਥੋਂ ਦੀਆਂ ਇੱਕ ਦੋ ਕੁ ਚੀਜ਼ਾਂ ਨਾਲ ਜਿਹੜੀਆਂ ਦੇਖਣ ਯੋਗ ਹੋਣਗੀਆਂ, ਤੁਹਾਨੂੰ ਉਹਨਾਂ ਨਾਲ ਜਾਣੂ ਕਰਵਾਵਾਂਗੇ ਆਪਾਂ। ਤੁਹਾਨੂੰ ਦਿਖਾ ਸਕਦੇ ਹਾਂ ਅੰਦਰਲਾ ਵਿਊ ਵੀ ਕਿਸ ਤਰ੍ਹਾਂ ਦਾ ਆ, ਤੇ ਬਾਕੀ ਗੱਲਬਾਤ ਵੀ ਕਰਾਂਗੇ ਇਹਨਾਂ ਨਾਲ ਵੀ ਜੇ ਕੁਛ ਸਾਡੀ ਭਾਸ਼ਾ ਸਮਝ ਸਕਦੇ ਹੋਏ ਜਾਂ ਅਸੀਂ ਸਮਝਾ ਸਕਦੇ ਹੋਏ। ਤੇ ਦੇਖ ਸਕਦੇ ਹੋ ਤੁਸੀਂ ਜਿਹੜਾ ਇਹ ਅੰਦਰਲਾ।
Normally tidier than this. We're uh,
Yeah.
There, but we brought it out because when you take it um, through the locks, it gets bashed.
Okay. So yeah, this lights you are using on a solar system?
No, a lot do. We don't.
Okay.
So it's a diesel engine. But a lot of
So how you take electronic uh, items like a heater, this heater and lights or something?
uh, the
Yeah.
Hi.
Hi.
the uh, lighting runs off batteries.
Okay, batteries.
The batteries get charged by the engine.
Okay. Okay, okay, okay.
The heating is a, a gas boiler, like um, caravans,
Gas.
Yeah.
small caravan boiler.
Yeah, yeah, yeah.
But a lot of boats now have uh, solar panels on the roof, and so they don't need to worry about.
Okay. Okay.
And our engine is diesel, but quite a few boats now are having electric engines.
Okay. Okay.
So.